ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਭਗਵੰਤ ਮੈਂ ਸਮਝਦਾ ਹਾਂ ਕਿ ਦੇਸ਼ ਦੁਨੀਆ ਦਾ ਸਭ ਤੋਂ ਪ੍ਰਸਿੱਧ ਤੇ ਕਾਮਯਾਬ ਪਲਟੂ ਰਾਮ ਕੋ ਹਾਂਜੀ ਪਲਟੂ ਰਾਮ ਦੀ ਇੱਕ ਨਵੀਂ ਹਰਕਤ ਸਾਹਮਣੇ ਆਈ ਹੈ ਬੜੇ ਅਫਸੋਸ ਦੀ ਗੱਲ ਹੈ ਕਿ 8 ਦਿਨ ਲੱਗੇ ਉਹਨੂੰ ਐਫ ਆਈ ਆਰ ਦਰਜ ਕਰਨ ਨੂੰ ਔਰ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਉਹ ਇਹ ਜੀ ਨਿਕੰਮੀ ਐਫ ਆਈ ਆਰ ਦਰਜ ਹੋਈ ਹੈ ਏਡੀ ਕਮਜ਼ੋਰ ਐਫ ਆਈ ਆਰ ਦਰਜ ਹੋਈ ਹੈ ਕਿ ਇਹ ਤੋਂ ਵੱਧ ਮਿਲੀ ਭੁਗ ਕਿਵੇਂ ਹਰਿਆਣੇ ਦੇ ਨਾਲ ਸਾਂਝਗਾਠ ਜਿਹਨੂੰ ਮੈਂ ਟਾਉਟੀ ਪਹਿਲੇ ਦਿਨ ਤੋਂ ਕਹਿੰਦਾ ਸੀ ਟਾਉਟੀ ਸਾਹਮਣੇ ਆਈ ਹੈ ਕਿ 8 ਦਿਨਾਂ ਬਾਅਦ ਤੁਸੀਂ ਐਫ ਆਈ ਆਰ ਦਰਜ ਕਰ ਰਹੇ ਹੋ ਅਣਪਛਾਤੇ ਲੋਕਾਂ ਇਹਦਾ ਮਤਲਬ ਸ਼ਾਇਦ ਲੋਕ ਸਮਝ ਨਹੀਂ ਰਹੇ ਹੌਲੀ ਹੌਲੀ ਸਮਝਣਗੇ ਕਿ ਜਦ ਇੱਕ ਉਸੇ ਮਾਮਲਾ ਜਾਣਾ ਇਟ ਵਿਲ ਫਾਲ 플랫 অন ਦਾ ਗਰਾਊਂਡ ਇਸ ਐਫ ਆਈ ਆਰ ਦਾ ਕੁਝ ਬਣਨਾ ਨਹੀਂ ਸੁਭ ਕਰਨ ਨੂੰ ਕਦੇ ਇਨਸਾਫ ਮਿਲਣਾ ਹੀ ਨਹੀਂ ਕਿ ਉਹਨੂੰ ਗੋਲੀ ਕਿਹਨੇ ਮਾਰੀ ਕਿ ਇਹ ਲੋਕਤੰਤਰ ਔਰ ਉਹੀ ਪਲਟੂ ਰਾਮ ਭਗਵੰਤਮਾਨ ਜਿਹੜਾ ਇੱਕ ਸਮੇਂ ਕਹਿੰਦਾ ਹੁੰਦਾ ਸੀਗਾ ਕਿ ਭਾਈ ਕਦੇ ਪੁਲਿਸ ਤੇ ਵੀ ਅਨਪਛਾਤੇ ਹੁੰਦੇ ਉਹ ਭਾਈ ਤੂੰ ਤਾਂ ਪੁਲਿਸ ਦੇ ਅਨਪਛਾਤੇ ਛੜ ਤਾ ਹਰਿਆਣੇ ਪੁਲਿਸ ਦੀ ਮਦਦ ਤੇ ਹੋ ਗਿਆ ਜਿਹੜਾ ਅਨਪਛਾਤੇ ਦਾਰੇ ਸਵਾਲ ਉਠਾਉਂਦਾ ਸੀ 5 ਤੋਂ ਵੱਧ ਕਿਸਾਨ ਮਰ ਗਏ ਆ 250 ਜ਼ਖਮੀ ਹੋ ਗਿਆ ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਵੀ ਸੀਰੀਅਸ ਨੇ Pritpal ਹਲੇ ਤੱਕ PGIA ਪਿਆ ਕੋਈ FIR ਦਾ ਨਹੀਂ ਉਹਦੀਆਂ ਮੱਤਾਂ ਕਿਨੇ ਤੋੜਤੀਆਂ ਆਪੇ ਟੁੱਟ ਗਈਆਂ ਇਸ ਲਈ ਅੱਜ ਟਾਉਟੀ ਦੀ ਹਰਿਆਣਾ ਪੁਲਿਸ ਨਾਲ ਖੱਟਰ ਨਾਲ ਬਹਿ ਕੇ ਸਹਿਮਤੀ ਕਰਕੇ ਇੱਕ ਕਮਜ਼ੋਰ ਮਹਾਨ ਨਲਾਇਕ ਐਫ ਆਈ ਆਰ ਦਰਜ ਹੋਈ ਹੈ ਜਿਹਦਾ ਰਿਜ਼ਲਟ ਜ਼ੀਰੋ ਹੋਣਾ ਕੋਈ ਇਹ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਭਾਈ ਅਸਲ ਗੋਲੀ ਸ਼ੁਭਕਰਨ ਨੂੰ ਕਿਹਨੇ ਮਾਰੀ ਕਲਪਰ ਇਹ ਵੀ ਹੋ ਸਕਦਾ ਹੈ ਅਣਪਛਾਤੇ ਦਾ ਮਤਲਬ ਤਾਂ ਕੱਲ ਥੋੜਾ ਸਮਾਂ ਪਹਿਨ ਤੋਂ ਬਾਅਦ ਇਹ ਕਹਿਦਣ ਕਿ ਸ਼ਰ ਕਿਸਾਨਾ ਨਹੀਂ ਮਾਰੀ ਕਿਉਂਕਿ ਅਣਪਛਾਤੇ ਜੇ ਤਾਂ ਕੋਈ ਆਜੂਗਾ ਭਾਈ ਉੱਥੇ ਜहां ਪੁਲਿਸ ਸੀ ਜਾਂ ਕਿਸਾਨ ਸਨ ਤੇ ਜਿਹੜੀ ਅੱਜ ਪੁਲਿਸ ਦੀ ਇੰਨੀ ਮਦਦ ਹੋ ਰਹੀ ਹੈ ਕਿ 8-9 ਦਿਨ ਲੱਗੇ ਪਰਚਾ ਦਰਜ ਕਰਨ ਨੂੰ ਇਦ ਸਮਾਪੀਤਣ ਤੋਂ ਬਾਅਦ ਤਾਂ ਹੀ ਸੂਈ ਕਿਸਾਨਾਵਲ ਵੀ ਘੁੰਮ ਸਕਦੀ ਹੈ ਇਸ ਲਈ ਪਲਟੂ ਰਾਮ ਜੀ ਤੁਸੀਂ ਕਿਹਾ ਕਰਦੇ ਸੋ ਕੀ ਕਦੇ ਅਣਪਛਾਤੇ ਆ ਤੇ ਵੀ ਪਰਚਾ ਦਰਜ ਹੁੰਦਾ ਕੀ ਗੋਲੀ ਕਦੇ ਹੋਮ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਬਿਨਾਂ ਹੁਕਮਾਂ ਦੇ ਚੱਲ ਸਕਦੀ ਤੇ ਹੁਣ ਕੀ ਹੋਇਆ ਦਿੰਦੇ ਪਰਚਾ ਹੁਣ ਕਿਉਂ ਲੱਤਾਂ ਕੰਬ ਉਠੀਆਂ ਕੰਬ ਨਹੀਂ ਉਠੀਆਂ ਇਹਨੂੰ ਸਾਜਗਾਟ ਕਹੀ ਔਰ ਮੈਂ ਰਾਜਾ ਵਢਿੰਗ ਸਾਹਿਬ ਨੂੰ ਜਿਹੜਾ ਇਹਨਾਂ ਦੇ ਬੜੇ ਚਹੇਤੇ ਨੇ ਜਿਨ੍ਹਾਂ ਦਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਇੰਡੀਆ ਨਾ ਅਲਾਈਅንስ ਝੁਗ-ਝੁਗ ਜੀਵੇ ਸਾਰੀ ਜਗ੍ਹਾ ਸਹਿਮਤੀ ਹੋ ਗਈ ਆ ਪੰਜਾਬ 'ਚ ਹੁਣ ਫ੍ਰੈਂਡਲੀ ਮੈਚ ਚੱਲੂਗਾ ਇਹਨਾਂ ਤੋਂ ਇੱਕ ਸਵਾਲ ਨਹੀਂ ਪੁੱਛਿਆ ਜਾਣਾ ਕਿਉਂਕਿ ਇਹ ਸਾਰਾ ਡਰਾਮਾ ਕਰਨਗੇ ਮਗਰ ਇਹੋ ਜਿਹਾ ਕੋਈ ਸਵਾਲ ਨਹੀਂ ਕਰਨਗੇ ਜਿਹਦੇ ਨਾਲ ਭਗਵੰਤ ਮਾਨ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ ਤੋ ਫਿਰ ਵਿਧਾਨ ਸਭਾ 'ਚ ਵੀ ਅਸੀਂ ਸੁਣਿਆ ਇੰਨੀ ਰਿਸਪੈਕਟਫੁਲੀ ਤਾਂ ਭਗਵਾਨਤ ਮਾਨ ਆਪ ਦੇ ਪ੍ਰਧਾਨ ਨੂੰ ਬੁੱਧਰਾਮ ਜੀ ਨੂੰ ਨਹੀਂ ਸੰਬੋਧਨ ਹੋਣਾ ਜਿੰਨੇ ਪਿਆਰ ਨਾਲ ਰਾਜਾ ਜੀ ਰਾਜਾ ਜੀ ਕਹਿ ਕੇ ਵਿਧਾਨ ਸਭਾ 'ਚ ਵੜਿੰਗ ਸਾਹਿਬ ਨੂੰ ਸੰਬੋਧਨ ਹੋਣਾ ਸਭ ਨੂੰ ਪਤਾ ਰਾਤ ਦੇ ਨੇਰੇ ਦੀਆਂ ਮੀਟਿੰਗ ਦਾ ਜ਼ਿਕਰ ਮੰਤਰੀਕ ਸਿੰਘ ਬਾਦਲ ਨੇ ਕੀਤਾ ਥੋਡੇ ਆਪਣੇ ਸਾਫਾ ਮੰਤਰੀ ਸਾਫਾ ਪੀਪੀਸੀਸੀ ਪ੍ਰਧਾਨ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਕੀਤਾ ਇਸ ਲਈ ਉਹ ਸਾਟ ਘਾਟ ਕਿਹੜੀ ਹੈ ਵੀ ਜਗ ਜਾਹਰ ਮੈਂ ਉਹਦੇ ਬਾਰੇ ਰਿਪੀਟ ਨਹੀਂ ਕਰਨਾ ਚਾਹੁੰਦਾ ਮਗਰ ਮੈਂ ਅੱਜ ਇਹ ਗੱਲ ਲੋਕਾਂ ਅੱਗੇ ਜ਼ਰੂਰ ਰੱਖਣਾ ਚਾਹੁੰਦਾ ਕਿ ਜਿਹੜੀ ਸ਼ੁਭ ਕਰਨ ਦੀ ਮੌਤ ਹੋਈ ਆ ਦੁਖਦਾਈ ਇਹਦੇ ਤੇ ਕੋਈ ਇਨਸਾਫ ਨਹੀਂ ਮਿਲਣਾ ਇਹ ਸਿਰਫ ਧੋਖਾ ਹੈ ਇਹ ਟਾਉਤੀ ਆ ਭਗਵੰਤ ਮਾਨ ਦੀ ਔਰ ਉਹਦਾ ਇੱਕ ਨਵਾਂ ਇਹ ਪਲਟੂ ਰਾਮ ਦਾ ਇੱਕ ਨਵਾਂ ਪਹਿਤੜਾ ਜਿਹਦਾ ਰਿਜ਼ਲਟ ਇਨਸਾਫ ਨਹੀਂ ਰਿਜ਼ਲਟ ਜ਼ੀਰੋ ਹੋਣਾ ਔਰ ਸਿਰਫ ਪੀਸਾਨੀ ਨਾਲ ਪੰਜਾਬ ਦੇ ਲੋਕਾਂ ਨਾਲ ਇੱਕ ਟੋਕਾ ਔਰ ਹਰਿਆਣੇ ਦੀ ਸਰਕਾਰ ਨਾਲ ਖੱਟਰ ਸਰਕਾਰ ਨਾਲ ਇਹ ਮਿਲੀਪੋਕਤਾ ਇਹਦਾ ਮੈਂ ਸਮਝਦਾ ਕੋਈ ਹੋਰ ਇਸ ਤੋਂ ਵੱਧ ਪ੍ਰਮਾਣ ਦੀ ਲੋੜ ਨਹੀਂ ਇਸ ਲਈ ਜਾਗ ਜੋ ਔਰ ਬਚ ਜੋ ਬਹੁਤ ਬਹੁਤ ਧੰਨ